PUNJAB TOP NEWS ਦੇਖ ਰਹੇ ਤਮਾਮ ਦਰਸ਼ਕਾਂ ਦਾ ਮੈਂ ਚਰਨਜੀਤ ਕੌਰ ਹਾਰਦਿਕ ਸਵਾਗਤ ਕਰਦੀ ਹਾਂ। ਅੱਜ ਜਲੰਧਰ ਪੰਜਾਬ ਪ੍ਰੈਸ ਕਲੱਬ ਵਿਖੇ ਆਮ ਆਦਮੀ ਪਾਰਟੀ ਦੇ ਵਾਈਸ ਪ੍ਰਧਾਨ ਸਵਰਨ ਸਲਾਰੀਆ ਵੱਲੋਂ ਇੱਕ ਪ੍ਰੈਸ ਕਾਨਫਰੰਸ ਦਾ ਆਯੋਜਨ ਕੀਤਾ ਗਿਆ, ਜਿਸ ਨੂੰ ਸੰਬੋਧਨ ਕਰਦਿਆਂ ਸਵਰਨ ਸਲਾਰੀਆ ਨੇ ਕਿਹਾ ਕਿ ਪੰਜਾਬ ਵਿੱਚ ਵੀਹ ਤਰੀਕ ਨੂੰ ਹੋ ਰਹੀਆਂ ਜਿਮਨੀ ਚੋਣਾਂ ਵਿੱਚ ਆਮ ਆਦਮੀ ਪਾਰਟੀ ਭਾਰੀ ਬਹੁਮਤ ਨਾਲ ਜਿੱਤੇਗੀ। ਉਹਨਾਂ ਨੇ ਵਿਸ਼ੇਸ਼ ਤੌਰ ਤੇ ਜ਼ਿਕਰ ਕਰਦਿਆਂ ਸਾਬਕਾ ਮੰਤਰੀ ਸੁੱਚਾ ਸਿੰਘ ਲੰਗਾਹ ਦਾ ਵੀ ਧੰਨਵਾਦ ਕੀਤਾ, ਜਿਨ੍ਹਾਂ ਨੇ ਆਪਣੀ ਸਮੁੱਚੀ ਟੀਮ ਨੂੰ ਆਮ ਆਦਮੀ ਪਾਰਟੀ ਦੇ ਉਮੀਦਵਾਰ ਗੁਰਦੀਪ ਸਿੰਘ ਰੰਧਾਵਾ ਨੂੰ ਸਮਰਥਨ ਦੇਣ ਦਾ ਐਲਾਨ ਕੀਤਾ, ਜਿਸ ਨਾਲ ਡੇਰਾ ਬਾਬਾ ਨਾਨਕ ਜਿਮਨੀ ਚੋਣ ਭਾਰੀ ਬਹੁਮਤ ਨਾਲ ਜਿੱਤਣਾ ਯਕੀਨੀ ਹੋ ਗਿਆ ਹੈ। ਸਲਾਰੀਆ ਨੇ ਕਿਹਾ ਕਿ ਆਮ ਆਦਮੀ ਪਾਰਟੀ ਪਿਛਲੇ ਢਾਈਆਂ ਸਾਲਾਂ ਵਿੱਚ ਆਪਣੇ ਕੀਤੇ ਕੰਮਾਂ ਨੂੰ ਲੈ ਕੇ ਘਰ ਘਰ ਜਾ ਰਹੀ ਹੈ ਅਤੇ ਉਹਨਾਂ ਨੂੰ ਆਮ ਪਬਲਿਕ ਦਾ ਭਰਵਾਂ ਸਮਰਥਨ ਮਿਲ ਰਿਹਾ ਹੈ। ਉਹਨਾਂ ਨੇ ਵਿਸ਼ੇਸ਼ ਤੌਰ ਤੇ ਜ਼ਿਕਰ ਕੀਤਾ ਕਿ ਸਾਰੇ ਪਰਿਵਾਰਾਂ ਦਾ ਬਿਜਲੀ ਬਿੱਲ ਦਾ ਜ਼ੀਰੋ ਹੋਣਾ, ਸੜਕ ਸੁਰੱਖਿਆ ਫੋਰਸ ਦੀ ਤੈਨਾਤੀ, ਸਰਕਾਰੀ ਨੌਕਰੀਆਂ ਅਤੇ ਹੋਰ ਬਹੁਤ ਸਾਰੇ ਵਿਕਾਸ ਕਾਰਜਾਂ ਦੀ ਹਨੇਰੀ ਪੰਜਾਬ ਵਿੱਚ ਚੱਲ ਰਹੀ ਹੈ, ਜਿਸ ਨੂੰ ਦੇਖਦਿਆਂ ਆਮ ਜਨਤਾ ਆਮ ਆਦਮੀ ਪਾਰਟੀ ਦਾ ਸਮਰਥਨ ਕਰ ਰਹੀ ਹੈ। ਜਲੰਧਰ ਜਿਮਨੀ ਚੋਣ ਦਾ ਜ਼ਿਕਰ ਕਰਦਿਆਂ ਸ਼੍ਰੀ ਸਲਾਰੀਆ ਨੇ ਕਿਹਾ ਕਿ ਜਿਵੇਂ ਜਲੰਧਰ ਜਿਮਨੀ ਚੋਣ ਵਿੱਚ ਆਮ ਜਨਤਾ ਵੱਲੋਂ ਭਰਪੂਰ ਸਮਰਥਨ ਮਿਲਿਆ ਹੈ, ਇਸੇ ਤਰ੍ਹਾਂ ਹੀ ਆਸ ਕੀਤੀ ਜਾ ਰਹੀ ਹੈ ਕਿ ਪੰਜਾਬ ਵਿੱਚ ਚਾਰ ਜਿਮਨੀ ਚੋਣਾਂ ਵਿੱਚ ਵੀ ਇੱਦਾਂ ਹੀ ਲੋਕਾਂ ਦਾ ਸਮਰਥਨ ਮਿਲਦਾ ਰਹੇਗਾ। ਆਮ ਆਦਮੀ ਪਾਰਟੀ ਜੋ ਕਿ ਵਿੱਦਿਆ, ਸਿਹਤ ਸਹੂਲਤਾਂ ਢਾਈ ਸਾਲਾਂ ਵਿੱਚ ਮੁਹੱਈਆ ਕਰਵਾਈਆਂ ਹਨ, ਪਿਛਲੀ ਸਰਕਾਰਾਂ ਦੇ ਮੁਕਾਬਲੇ ਆਮ ਜਨਤਾ ਬਹੁਤ ਸਹੂਲਤਾਂ ਮਿਲੀਆਂ ਹਨ, ਤਾਂ ਹੀ ਜਨਤਾ ਦਾ ਪੂਰਨ ਸਹਿਯੋਗ ਮਿਲ ਰਿਹਾ ਹੈ।
ਸਲਾਰੀਆ, ਵਾਈਸ ਪ੍ਰੈਜ਼ੀਡੈਂਟ, ਆਮ ਆਦਮੀ ਪਾਰਟੀ ਪੰਜਾਬ। ਅੱਜ ਮੌਕਾ ਮਿਲਿਆ ਹੈ ਮੇਰੇ ਜਲੰਧਰ 'ਚ ਸਾਰੇ ਪ੍ਰੈਸ ਵਾਲੇ ਭਰਾ ਨੂੰ ਮਿਲਣ ਦਾ। ਇੱਕੋ ਹੀ ਰੀਜ਼ਨ ਤੇ ਬਾਈ ਇਲੈਕਸ਼ਨ ਚਾਰ ਸੀਟਾਂ ਤੇ ਚੱਲ ਰਹੀ ਹੈ ਤੇ ਜਿੱਦਾਂ ਲੋਕਾਂ ਨੇ ਸਾਨੂੰ ਪਿਆਰ ਦਿੱਤਾ ਹੈ ਜਲੰਧਰ ਵਾਲੀ ਬਾਈ ਇਲੈਕਸ਼ਨ ਦੇ ਕਿ ਪੈਂਤੀ ਚਾਲੀ ਹਜ਼ਾਰ ਦੀ ਲੀਡ ਨਾਲ ਜਿਤਾਇਆ, ਅੱਜ ਮੈਨੂੰ ਪੂਰੀ ਉਮੀਦ ਹੈ ਕਿ ਇਸੇ ਤਰ੍ਹਾਂ ਸਾਡੀਆਂ ਚਾਰੋਂ ਸੀਟਾਂ ਇੱਕ ਲੰਬੀ ਲੀਡ ਨਾਲ ਜਿੱਤਣਗੀਆਂ, ਤਾਂ ਕਿ ਆਮ ਆਦਮੀ ਪਾਰਟੀ ਨੂੰ ਮਜ਼ਬੂਤੀ ਮਿਲੇਗੀ ਔਰ ਲੋਕਾਂ ਨਾਲ ਜਿਹੜੇ ਵਾਅਦੇ ਕੀਤੇ ਨੇ ਅਸੀਂ ਪੂਰੇ ਕਰਾਂਗੇ। ਦੂਸਰੀ ਸਭ ਤੋਂ ਵੱਡੀ ਗੱਲ ਹੈ ਕਿ ਸਾਨੂੰ ਜਿਹੜਾ ਇੱਕ ਹੋਰ ਬੈਨੀਫਿਟ ਹੋਇਆ ਕਿ ਜਿਹੜੇ ਸ਼੍ਰੋਮਣੀ ਅਕਾਲੀ ਦਲ ਦੇ ਵੋਟਰ ਸੀਗੇ, ਉਹ ਆਮ ਆਦਮੀ ਪਾਰਟੀ ਨੂੰ ਪੂਰਾ ਸਪੋਰਟ ਕਰ ਰਹੇ, ਉਹਨਾਂ ਨੇ ਅਫੀਸ਼ੀਅਲੀ ਕਮਿਟ ਕਰ ਦਿੱਤਾ ਹੈ। ਔਰ ਮੇਰੀ ਹੱਥ ਜੋੜ ਕੇ ਬੇਨਤੀ ਹੈ ਸਾਰੇ ਮੇਰੇ ਵੋਟਰਾਂ ਨੂੰ, ਸਪੋਰਟਰਾਂ ਨੂੰ, ਇਹਨਾਂ ਚਾਰ ਸੀਟਾਂ ਤੇ ਢਾਈ ਸਾਲ ਆਮ ਆਦਮੀ ਪਾਰਟੀ ਦੀ ਸਰਕਾਰ ਦੇ ਬਾਕੀ ਨੇ, ਉਹ ਤੁਹਾਡੀ ਸੇਵਾ ਰੱਜ ਕੇ ਕਰਨਗੇ, ਕਿਉਂਕਿ ਅਸੀਂ ਜਿਹੜੇ ਵੀ ਵਾਅਦੇ ਜ਼ਰੂਰਤਮੰਦ ਲੋਕਾਂ ਵਾਸਤੇ ਕੀਤੇ ਨੇ, ਜਾਂ ਬਿਲੋ ਪਾਵਰਟੀ ਲਾਈਨ ਵਾਸਤੇ ਕੀਤੇ ਨੇ, ਸੱਤਰ ਪਰਸੈਂਟ ਪੂਰੇ ਕਰ ਦਿੱਤੇ ਨੇ, ਤੀਹ ਪਰਸੈਂਟ ਅਗਲੇ ਇੱਕ ਸਾਲ ਡੇਢ ਸਾਲ ਚ ਹੋ ਜਾਣਗੇ। ਈਵਨ ਮੇਰੀ ਭੈਣਾਂ ਦਾ ਜਿਹੜਾ ਜਿਹੜਾ ਹਜ਼ਾਰ ਹਜ਼ਾਰ ਰੁਪਇਆ ਸੀਗਾ, ਉਹ ਵੀ ਅਸੀਂ ਕਮਿਟ ਕੀਤਾ, ਦਸੰਬਰ ਤੋਂ ਲਾਗੂ ਕਰਾਂਗੇ। ਔਰ ਤੁਸੀਂ ਮਿਹਰਬਾਨੀ ਕਰਕੇ ਵੀਹ ਤਰੀਕ ਨੂੰ ਸਵੇਰੇ ਉੱਠ ਕੇ ਆਮ ਆਦਮੀ ਪਾਰਟੀ ਝਾੜੂ ਦੇ ਨਿਸ਼ਾਨ ਤੇ ਮੋਹਰ ਲਗਾ ਕੇ ਮੇਰੇ ਚਾਰੋਂ ਉਮੀਦਵਾਰ ਲੰਬੀ ਲੀਡ ਨਾਲ ਜਿਤਾਣੇ ਆ। ਇਸ ਵਾਸਤੇ ਇਹ ਮੈਂ ਬੇਨਤੀ ਕਰਨ ਵਾਸਤੇ ਅੱਜ ਆਇਆ ਕਿ ਆਮ ਆਦਮੀ ਪਾਰਟੀ ਤੁਹਾਡੀ ਪਾਰਟੀ ਹੈ, ਜੋ ਕਹੇਗੀ ਉਹ ਕਰੇਗੀ।
ਦਸੰਬਰ ਚ ਫਾਈਨਲ ਹੈ?
ਹੰਡਰਡ ਮੇਰੇ ਸੀਐਮ ਸਾਹਿਬ ਨੇ ਕਹਿ ਦਿੱਤਾ ਕਿ ਹਜ਼ਾਰ ਨਹੀਂ ਦਿਆਂਗੇ, ਗਿਆਰਾਂ ਸੌ ਰੁਪਇਆ ਦਿਆਂਗੇ।
ਠੀਕ।
ਧੰਨਵਾਦ।